ਪੰਜਾਬ ਸਰਕਾਰ ਦਾ ਇੱਕ ਬਹੁਤ ਹੀ ਨਿਵੇਕਲਾ ਜੇ ਕਹਿ ਦਈਏ ਉਪਰਾਲਾ ਗਾ। ਤੇ ਜੇ ਗੱਲ ਕਰੀਏ ਪੰਜਾਬ ਯੁਵਕ ਸੇਵਾਵਾਂ ਵਿਭਾਗ, ਜਿਹੜਾ ਕਿ ਬਹੁਤ ਹੀ ਇੱਕ ਜਿਵੇਂ ਪਹਿਲਾਂ ਨਾ ਮਨਾਲੀ ਜਾਂ ਦੂਰ ਲੈ ਕੇ ਜਾਂਦੇ ਸੀ ਸਟੂਡੈਂਟਾਂ ਨੂੰ ਉਹਨਾਂ ਦੀ ਖੂਬਸੂਰਤੀ ਦਿਖਾਉਣ ਲਈ, ਪਰ ਹੁਣ ਪੰਜਾਬ ਯੁਵਕ ਸੇਵਾਵਾਂ ਵਿਭਾਗ ਜਿਹੜਾ ਕਿ ਪੰਜਾਬ ਦੀ ਖੂਬਸੂਰਤੀ ਨੂੰ ਵੀ ਤੇ ਟੂਰਿਜ਼ਮ ਨੂੰ ਬੜਾਵਾ ਦੇਣ ਲਈ ਪੰਜਾਬ ਦੇ ਵਿੱਚ ਹੀ ਹਾਈਕਿੰਗ ਤੇ ਟਰੈਕਿੰਗ ਜਿਹੜਾ ਕੈਂਪ ਲਾਇਆ ਹੋਏਗਾ। ਤੇ ਅੱਜ ਆਪਾਂ ਉੱਥੇ ਪਹੁੰਚੇ, ਆਪਣੇ ਨਾਲ ਨੇ ਸਰ ਡਿਪਟੀ ਡਾਇਰੈਕਟਰ ਕੁਲਵਿੰਦਰ ਸਿੰਘ, ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਇਸ ਕੈਂਪ ਦੇ ਵਿੱਚ।
ਜੀ ਜੀ
ਜਦੋਂ ਪੰਜਾਬ ਸਰਕਾਰ ਦੀ ਜਿਹੜੀ ਯੁਵਕ ਸੇਵਾਵਾਂ ਵਿਭਾਗ ਵੱਲੋਂ ਯੂਥ ਪਾਲਿਸੀ ਦੋ ਹਜ਼ਾਰ ਚੌਵੀ ਦੇ ਵਿੱਚ ਲੱਗੀ ਆ, ਉਹਦੇ ਵਿੱਚ ਉਸ ਸੁਪਨੇ ਨੂੰ ਅੱਜ ਸਾਕਾਰ ਹੋਇਆ।
ਜੀ ਸਰ,
ਇਸ ਸਾਰੀ ਚੀਜ਼ ਦਾ ਜਿਹੜਾ ਵੱਡਾ ਸਿਹਰਾ, ਵੱਡਾ ਨਾਮ, ਉਹ ਸਰਦਾਰ ਸਰਬਜੀਤ ਸਿੰਘ ਜੀ ਆਈ ਏ ਐਸ, ਜਿਹੜੇ ਕਿ ਵਿਸ਼ੇਸ਼ ਮੁੱਖ ਸਕੱਤਰ ਆ ਸਾਡੇ ਡਿਪਾਰਟਮੈਂਟ ਦੇ। ਇਹ ਉਹਨਾਂ ਦੀ ਬਦੌਲਤ ਤੇ ਉਹਨਾਂ ਦੀ ਇੱਕ ਨੇਕ ਸੋਚ ਦੀ ਵਜ੍ਹਾ ਕਿ ਇਹ ਪ੍ਰੋਜੈਕਟ ਇੰਨੇ ਸੋਹਣੇ ਤਰੀਕੇ ਨਾਲ ਆਰਗੇਨਾਈਜ਼ ਹੋਇਆ।
ਜੀ
ਤੇ ਇਹਦੇ ਵਿੱਚ ਸਾਡੇ ਜਿਹੜੇ ਸ਼ਿਵਾਲਿਕ ਦੀਆਂ ਜਿਹੜੀਆਂ ਨੀਮ ਪਹਾੜੀ, ਛੋਟੀਆਂ-ਛੋਟੀਆਂ ਪਹਾੜੀਆਂ ਨੇ, ਇਹਨਾਂ ਨੂੰ, ਇਹਨਾਂ ਦੀ ਖੂਬਸੂਰਤੀ ਤੁਸੀਂ ਦੇਖਿਆ ਇੱਥੇ ਕਿੰਨੇ ਮੋਰ ਕਿਵੇਂ ਪੈਲਾਂ ਪਾਉਂਦੇ ਆ।
ਜੀ ਜੀ ਬਿਲਕੁਲ ਜੀ,
ਬੱਚੇ ਰੋਜ਼ ਇੱਥੇ ਖੰਭ ਚੁਗਦੇ ਆ ਮੋਰਾਂ ਦੇ, ਕਹਿੰਦੇ ਪੜ੍ਹਾਈ ਬਹੁਤ ਆਉਂਦੀ ਹੈ, ਪੇਪਰਾਂ ਦੇ ਦਿਨ ਹੈ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਇਸ ਖੂਬਸੂਰਤੀ ਨੂੰ ਤੇ ਪੰਜਾਬ ਦੇ ਟੂਰਿਜ਼ਮ ਨੂੰ ਅੱਗੇ ਲੈ ਕੇ ਜਾਣ ਲਈ ਕਿ ਪੰਜਾਬ ਦੇ ਵਿੱਚ ਟੂਰਿਜ਼ਮ ਦਾ ਇੱਕ ਨਵਾਂ ਮਾਹੌਲ ਬਣੇ, ਇਹ ਸਾਰੀਆਂ ਚੀਜ਼ਾਂ ਦੇ ਲਈ ਆਪਦੇ ਨੌਜਵਾਨਾਂ ਨੂੰ ਜਾਗਰੂਕ ਕਰਨ ਲਈ, ਉਹਨਾਂ ਦੇ ਅੰਦਰ ਐਡਵੈਂਚਰ ਦਾ ਜਾਗ ਲਾਉਣ ਲਈ ਇਹ ਬੇਸਿਕ ਕੈਂਪ ਸ਼ੁਰੂ ਕੀਤੇ ਗਏ ਨੇ।
ਉਤਸ਼ਾਹਿਤ ਕਰਨ ਲਈ, ਬਿਲਕੁਲ ਜੀ, ਠੀਕ ਹੈ ਜੀ।
ਪੰਜਾਬ ਦੇ ਵਿੱਚ ਇਹ ਪੰਜ ਸਾਈਟਾਂ ਨੇ ਇਸ ਵੇਲੇ ਜਿਹੜੀਆਂ ਚੱਲ ਰਹੀਆਂ, ਤੇ ਚਾਰ ਹੋਰ ਆ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੁਰੂ ਹੋ ਜਾਣਗੀਆਂ।
ਜੀ ਪਹਿਲਾਂ ਸਰ ਇਹ ਜੇ ਕਹਦੀਏ ਸਾਈਟਾਂ ਤੋਂ ਪਹਿਲਾਂ ਮਨਾਲੀ ਜਾਂ ਆਊਟ ਆਫ ਪੰਜਾਬ ਜਾਇਆ ਜਾਂਦਾ ਸੀਗਾ
ਹਾਂਜੀ, ਇੱਕ ਤਾਂ ਤੁਹਾਨੂੰ ਮੈਂ ਇਹ ਦੱਸ ਦੇਵਾਂ ਕਿ ਪੰਜਾਬ ਦਾ ਯੁਵਕ ਸੇਵਾਵਾਂ ਵਿਭਾਗ ਜਿਹੜਾ ਉਹਨਾਂ ਨਿਵੇਕਲੀਆਂ ਸਟੇਟਾਂ ਦੇ ਵਿੱਚੋਂ ਕੁਝ ਸਟੇਟਾਂ ਨੇ ਜਿੱਥੇ ਨੌਜਵਾਨਾਂ ਲਈ ਵੱਖਰੇ ਤੌਰ ਤੇ ਡੈਡੀਕੇਟਡ ਇੱਕ ਡਿਪਾਰਟਮੈਂਟ ਹੈ ਜਿਹੜਾ ਉਹ ਕੰਮ ਕਰ ਰਿਹਾ।
ਜੀ? ਜੀ ਜੀ ਜੀ
ਤਾਂ ਇਹਦੇ ਵਿੱਚ ਹੀ ਉਹਨਾਂ ਦੇ ਵਿੱਚੋਂ ਯੁਵਕ ਸੇਵਾਵਾਂ ਵਿਭਾਗ ਪੰਜਾਬ ਇੱਕ ਹੈ, ਤੇ ਇਹਦੇ ਵੱਲੋਂ ਜਿਹੜੀਆਂ ਕਿ ਪੰਜਾਬ ਦੀਆਂ ਸਾਹਸਿਕ ਗਤੀਵਿਧੀਆਂ, ਨੌਜਵਾਨਾਂ ਦੇ ਅੰਦਰ ਸਾਹਸ, ਨਿਡਰਤਾ ਤੇ ਉਹਨਾਂ ਦੇ ਅੰਦਰ ਟਰੈਵਲਿੰਗ ਸੈਂਸ ਡਿਵੈਲਪ ਕਰਨ ਦੇ ਲਈ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਤੇ ਉਹਨਾਂ ਦੇ ਅੰਦਰ ਜਿਹੜੀ ਇੱਕ ਚੰਗੇ ਨਾਗਰਿਕ ਜਾਂ ਸਰਬਪੱਖੀ ਵਿਕਾਸ ਦੇ ਵਜੋਂ, ਹਾਂਜੀ, ਉਹਨਾਂ ਚੀਜ਼ਾਂ ਨੂੰ ਪੈਦਾ ਕਰਨ ਦੇ ਲਈ ਨੌਜਵਾਨਾਂ ਦੇ ਵਿੱਚ ਇਹ ਗਤੀਵਿਧੀਆਂ ਕਰਵਾਈਆਂ ਜਾਂਦੀਆਂ।
ਜੀ ਜੀ, ਠੀਕ ਹੈ ਜੀ ਜੀ, ਅਨੁਸ਼ਾਸਨ ਸਾਰਾ ਜੀ ਮਤਲਬ ਜੀ
ਤੇ ਇਹ ਸਾਰੀਆਂ ਅਸੀਂ ਡਲਹੌਜੀ, ਮਨਾਲੀ, ਸ਼ਿਮਲੇ, ਵੱਖ-ਵੱਖ ਥਾਵਾਂ ਦੇ ਉੱਤੇ ਕਰਦੇ ਸੀ ਜਿੱਥੇ, ਹਾਂ, ਹੁਣ ਇਹ ਸਾਰੀਆਂ ਚੀਜ਼ਾਂ ਅਸੀਂ ਪੰਜਾਬ ਦੇ ਵਿੱਚ, ਹੁਣ ਇਹਦੇ ਪੈਰਲਲ ਹੀ ਸਾਡਾ ਹਰੀਕੇ ਪੱਤਣ ਵੈਟਲੈਂਡ ਦੇ ਉੱਤੇ ਉੱਥੇ ਕੈਂਪ ਲੱਗਿਆ ਹੋਇਆ।
ਜੀ, ਤੇ ਹੁਣ ਇਹ ਆਪਣੇ ਪੰਜਾਬ ਦੇ ਵਿੱਚ ਹੀ ਜੀ ਜੀ,
ਡੇਲੀ ਦਾ ਇਹ ਬੱਚੇ ਜਿਹੜੇ ਪੰਦਰਾਂ ਕਿਲੋਮੀਟਰ ਤੋਂ ਵੀਹ ਕਿਲੋਮੀਟਰ ਟਰੈਕਿੰਗ ਕਰਦੇ ਆ, ਤੇ ਉਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਹਾਈ ਰੋਪ ਐਕਟੀਵਿਟੀਜ਼, ਐਡਵੈਂਚਰ ਐਕਟੀਵਿਟੀਜ਼ ਨੇ, ਗੇਮਾਂ ਕਰਦੇ ਆ, ਤੇ ਰਾਤ ਨੂੰ ਆਪਣੇ ਸੱਭਿਆਚਾਰ ਦੇ ਲਈ ਕੈਂਪ ਫਾਇਰ ਪ੍ਰੋਗਰਾਮ ਹੁੰਦਾ ਤੇ ਸਵੇਰ ਦੀ ਜਿਹੜੀ ਪੀਟੀ ਤੇ ਯੋਗਾ ਦੇ ਨਾਲ ਸ਼ੁਰੂਆਤ ਹੁੰਦੀ ਹੈ।
ਠੀਕ ਹੈ ਜੀ ਜੀ ਜੀ, ਬੌਨਫਾਇਰ ਹੋਏ। ਠੀਕ ਹੈ ਜੀ।
ਆ ਥੋੜੀ ਦੇਰ ਪਹਿਲਾਂ ਜੇ ਤੁਸੀਂ ਦੇਖੋਗੇ ਇੱਧਰ ਆਹ ਸਾਰੇ ਥਾਵਾਂ ਦੇ ਵਿੱਚ ਨੀਲੇ ਹਿਰਨ ਰੋਜ਼ ਇਹ, ਹਾਂਜੀ ਮੋਰ, ਹਾਂਜੀ ਮੋਰ ਬਹੁਤ ਨੇ ਤੇ ਪੰਛੀਆਂ ਦੀਆਂ ਆਵਾਜ਼ਾਂ ਸੁਣ ਸੁਣ ਬੱਚੇ ਵੀ ਬੜਾ ਦੇਰ ਇਹਨਾਂ ਨੂੰ ਹੋ ਗਈ ਸੀ।
ਜੀ। ਜੀ। ਮੋਰ ਹੋ ਗਏ ਜੀ, ਮੈਂ ਦੇਖਿਆ ਮੈਨੂੰ ਮੋਰ ਬਹੁਤ ਮਿਲੇ ਮੈਨੂੰ। ਜੀ। ਠੀਕ ਹੈ ਜੀ।
ਇਹ ਚੀਜ਼ਾਂ ਬੜੀਆਂ ਇੱਥੋਂ ਦੇ ਅਦਭੁਤ ਨਜ਼ਾਰੇ ਨੇ।
ਜੀ।
ਹਰ ਰੋਜ਼ ਖਾਣੇ ਦੇ ਵਿੱਚ ਵੀ ਇੱਕ ਦੋ ਸੀਜ਼ਨਲ ਫਰੂਟ ਤੇ ਸ਼ਾਮ ਨੂੰ ਜਾਂ ਦੁਪਹਿਰ ਦੇ ਵਿੱਚ ਨਾਲ ਜਿਹੜਾ ਇਹਨਾਂ ਨੂੰ ਮਿੱਠਾ ਕੋਈ ਨਾ ਕੋਈ ਚੀਜ਼ ਉਹ ਵੀ ਦੇਣੀ।
ਹੂੰ। ਹੂੰ। ਮੈਂ ਮੈਂ
ਤੇ
ਤੇ ਇਸ ਤੋਂ ਜੇ ਆਪਾਂ ਇਹ ਇੱਧਰ ਨੂੰ ਸਿੱਧਾ ਨਿਕਲਦੇ ਹਾਂ ਉੱਪਰ ਨੂੰ ਤਾਂ ਸਿਸਵਾ ਡੈਮ ਆ ਜਾਂਦਾ।
ਜੀ ਸਰ।
ਜੇ ਇੱਥੋਂ ਇੱਧਰ ਨੂੰ ਨੀਚੇ ਨੀਚੇ ਥੱਲੇ ਨੂੰ ਜਾਵਾਂਗੇ ਤਾਂ ਇੱਥੋਂ ਅੱਠ ਕਿਲੋਮੀਟਰ ਹੈ ਜਿਹੜਾ ਉਹ ਬੱਦੀ ਆ।
ਠੀਕ ਹੈ ਜੀ। ਜੀ। ਬੱਦੀ ਆ ਜਾਂਦਾ।
ਹਾਂਜੀ, ਤੇ ਬੱਦੀ ਤੋਂ ਇਲਾਵਾ ਜਿਹੜਾ ਇਸ ਪਿੰਡਾਂ ਦੀ ਅਪਰੋਚ ਬੱਦੀ ਨੂੰ ਜ਼ਿਆਦਾ ਹੈ, ਬਲਕਿ ਜੇ ਅਸੀਂ ਚੰਡੀਗੜ੍ਹ ਦੇ ਮੁਕਾਬਲਤਨ ਦੇਖੀਏ ਜਾਂ ਨਿਊ ਚੰਡੀਗੜ੍ਹ ਤੋਂ ਦੇਖੀਏ ਤਾਂ ਇੱਧਰੋਂ ਜੇ ਜਾਵਾਂਗੇ ਤਾਂ ਇਹ ਪਿੰਡਾਂ ਵਿੱਚ ਦੀ ਜਾਂਦਿਆਂ ਅਸੀਂ ਇੱਕ ਮੋਟਰਸਾਈਕਲ ਰੈਲੀ ਵੀ ਸਾਡੇ ਨੌਜਵਾਨਾਂ ਦੀ ਇੱਥੋਂ ਕੀਤੀ ਸੀ।
ਤੇ ਜੀ। ਠੀਕ ਹੈ ਜੀ।
ਇਹ ਅਨੰਦਪੁਰ ਸਾਹਿਬ ਨੂੰ ਰਸਤਾ ਚਲਾ ਜਾਂਦਾ।
ਠੀਕ ਹੈ ਜੀ।
ਹਾਂਜੀ, ਤੇ ਹਾਂ ਜੇ ਇੱਥੋਂ ਥੋੜਾ ਸਾਈਡ ਨੂੰ ਜਾਈਏ ਤਾਂ ਰੋਪੜ ਨੂੰ ਚਲੇ ਜਾਵਾਂਗੇ।
ਤਿੰਨੇ ਪਾਸੇ ਨੂੰ ਇੱਧਰ ਟਰੈਕ ਆ ਜਾਂਦੇ ਨੇ। ਜੀ, ਰੋਪੜ ਨੂੰ ਚਲੇ ਜਾਵਾਂਗੇ।
ਹਾਂਜੀ ਹਾਂਜੀ
ਮਤਲਬ ਜੇ ਕਹਦੇ ਖੂਬਸੂਰਤ ਵਾਲੀਆਂ ਬਣੀਆਂ ਹੋਈਆਂ ਨੇ ਤੇ ਉੱਥੇ ਬੱਚੇ ਆ ਕੇ ਇੰਜੋਏ ਕਰਦੇ ਆ ਤੇ ਨਾਲੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਜੀ। ਤੇ
ਪੰਜਾਬ ਦੇ ਸਾਰੇ ਜ਼ਿਲ੍ਹੇ ਵਾਈਜ਼ ਸਾਡੇ ਕੋਲ ਇੱਥੇ ਪੰਜਾਹ ਤੋਂ ਸੱਠ ਨੌਜਵਾਨ ਹੈ ਜਿਹੜੇ ਮੁੰਡੇ ਜਾਂ ਕੁੜੀਆਂ।
ਜੀ।
ਇਹਦੇ ਪੈਰਲਲੀ ਮੁੰਡਿਆਂ ਦਾ ਕੈਂਪ ਪੱਲਣਪੁਰ ਦੇ ਵਿੱਚ ਲੱਗਿਆ ਹੋਇਆ, ਇੱਥੇ ਕੁੜੀਆਂ ਦਾ ਕੈਂਪ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਇਹ ਕੈਂਪ ਇੰਚਾਰਜ ਸਾਡੇ ਮੈਡਮ ਹੈਗੇ ਨੇ, ਇੱਕ ਇੱਕ ਦੋ ਦੋ ਟੀਚਰ ਜਿਹੜੇ ਆ ਉਹ ਇਹਨਾਂ ਦੇ ਨਾਲ।
ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਅਸਾਈਨ ਕੀਤੇ ਹੋਏ ਨੇ ਜੀ।
ਹਾਂਜੀ, ਤੇ ਨਾਲ ਨਾਲ ਜਿਹੜੇ ਇੱਥੋਂ ਦੇ ਟ੍ਰੇਨਿੰਗ ਸਟਾਫ ਹੈ ਟਰੈਕਿੰਗ ਦੇ ਲਈ ਜਿਹੜੇ ਉਹ ਲਾਏ ਵੇ ਨੇ, ਮਨਾਲੀ ਤੋਂ ਅਭਿਮਸ ਤੋਂ ਟ੍ਰੇਨਡ ਜਿਹੜੇ ਟਰੈਕਰ ਨੇ ਉਹ ਉਹਨਾਂ ਨੂੰ ਗਾਈਡ ਕਰਦੇ ਨੇ ਨਾਲ ਨਾਲ।
ਜੀ। ਠੀਕ ਹੈ ਜੀ। ਜੀ।
ਤਾਂ ਇਹ ਪੰਜ ਦਿਨਾਂ ਦੇ ਵਿੱਚ ਲਗਭਗ ਜਿਹੜਾ ਸੱਤਰ ਕਿਲੋਮੀਟਰ ਦੇ ਕਰੀਬ ਟਰੈਕ ਹੁੰਦਾ ਤੇ ਉਸ ਤੋਂ ਇਲਾਵਾ ਇੱਥੇ ਸਾਰੀਆਂ ਐਕਟੀਵਿਟੀਆਂ।
ਠੀਕ ਹੈ ਜੀ।
ਇਹ ਸਾਰੇ ਪ੍ਰੋਗਰਾਮ ਦੇ ਲਈ ਜਿਹੜੇ ਜ਼ਿਲ੍ਹੇ ਪੱਧਰ ਦੇ ਉੱਤੇ ਚੋਣ ਕੀਤੀ ਜਾਂਦੀ ਹੈ ਬੱਚਿਆਂ ਦੀ।
ਤੇ ਇਹ ਸਰ ਸਕੂਲਾਂ ਚੋਂ ਜਾਂ ਕਾਲਜਾਂ ਦੇ ਬੱਚੇ ਹੁੰਦੇ ਨੇ ਜੀ?
ਸਕੂਲ ਤੇ ਕਾਲਜ ਡਿਪਾਰਟਮੈਂਟ ਸਟੂਡੈਂਟ ਤੇ ਨਾਨ ਸਟੂਡੈਂਟ, ਸਕੂਲ, ਕਾਲਜ, ਯੂਨੀਵਰਸਿਟੀ ਕੋਈ ਵੀ ਆ ਸਕਦਾ ਜਿਹੜਾ ਪੰਦਰਾਂ ਤੋਂ ਪੈਂਤੀ ਦੇ ਵਿੱਚ ਨੌਜਵਾਨ ਹੈ।
ਠੀਕ ਹੈ ਜੀ। ਠੀਕ ਹੈ ਜੀ। ਜੀ।
ਇਹ ਡਿਪਾਰਟਮੈਂਟ ਬਣਿਆ ਹੀ ਉਹਨਾਂ ਨੌਜਵਾਨਾਂ ਦੇ ਲਈ ਆ।
ਜੀ। ਠੀਕ ਹੈ ਜੀ।
ਤੇ ਕੁਝ ਨੌਜਵਾਨ ਇਹੋ ਜਿਹੇ ਹੁੰਦੇ ਆ ਜਿਹੜੇ ਸਟੂਡੈਂਟ ਲਾਈਫ 'ਚ ਨਹੀਂ ਮੌਕਾ ਮਿਲਿਆ ਹੁੰਦਾ, ਤਾਂ ਉਹ ਆਪਣੀਆਂ ਯੁਵਕ ਸੇਵਾਵਾਂ ਕਲੱਬਾਂ ਦੇ ਰਾਹੀਂ ਆ ਜਾਂਦੇ ਆ।
ਠੀਕ ਹੈ ਜੀ, ਉਹ ਇੱਥੇ ਆ ਕੇ। ਠੀਕ ਹੈ ਜੀ।
ਤੇ ਕੁਝ ਇਹੋ ਜਿਹੇ ਹੁੰਦੇ ਨੇ ਜਿਹੜੇ ਸਾਡੇ ਜਿਵੇਂ ਸੱਤ ਸੌ ਦੇ ਕਰੀਬ ਰੈੱਡ ਰਿਬਨ ਕਲੱਬ ਪੰਜਾਬ ਦੇ ਵਿੱਚ ਚੱਲਦੇ ਆ, ਤਾਂ ਉਹਨਾਂ ਦੇ ਜ਼ਰੀਏ ਹੈਲਥ ਕਲੱਬ ਬਣਦੇ ਆ, ਉਹਨਾਂ ਦੇ ਜ਼ਰੀਏ ਉਹਨਾਂ ਦੇ ਵਿੱਚੋਂ ਆ ਰਹੇ ਆ।
ਜੀ। ਜੀ।
ਕੁਝ ਸਕੂਲਾਂ ਦੇ ਵਿੱਚੋਂ ਵੀ ਆ ਰਹੇ ਆ, ਕੁਝ ਕਾਲਜਾਂ ਚੋਂ ਆ ਰਹੇ ਆ, ਕੁਝ ਯੂਨੀਵਰਸਿਟੀਆਂ ਚੋਂ। ਜ਼ਿਲ੍ਹਾ ਪੱਧਰ ਦੇ ਉੱਤੇ ਸਾਡੇ ਸਹਾਇਕ ਡਾਇਰੈਕਟਰ ਨੇ, ਜਿੱਥੇ ਸਾਡਾ ਦਫ਼ਤਰ ਹੈ ਜ਼ਿਲ੍ਹਿਆਂ ਦਾ, ਉਹਨਾਂ ਦੇ ਵਿੱਚੋਂ ਇਹ ਬੱਚੇ ਚੁਣ ਕੇ ਆਉਂਦੇ ਆ, ਯੂਨੀਵਰਸਿਟੀਆਂ ਤੋਂ ਆਉਂਦੇ ਆ, ਇਸ ਤਰ੍ਹਾਂ ਨਾਲ।
ਠੀਕ ਹੈ ਜੀ। ਉਹ ਜੀ। ਜੀ। ਮਤਲਬ ਜੇ ਕਿਸੇ ਬੱਚੇ ਨੇ ਇਹ 'ਚ ਪਾਰਟੀਸਪੇਟ ਕਰਨਾ ਤਾਂ ਉੱਥੇ ਸੰਪਰਕ ਕਰ ਸਕਦਾ ਜੀ।
ਹਾਂਜੀ ਹਾਂਜੀ ਹਾਂਜੀ। ਕੋਈ ਜਿਵੇਂ ਪੰਜਾਬ ਦੀ ਸ਼ੌਕੀਨੀ, ਪੰਜਾਬ ਦੇ ਲੋਕ ਐਡਵੈਂਚਰ ਦੇ ਲਈ ਗਿਣੇ ਜਾਂ ਉਹਨੂੰ ਬਰਕਰਾਰ ਰੱਖਣ ਲਈ ਇੱਕ ਕੁਛ ਛੋਟਾ ਜਿਹਾ ਉਪਰਾਲਾ।
ਪੰਜਾਬ ਉਹਨੂੰ ਬਰਕਰਾਰ ਬਿਲਕੁਲ।
ਮੇਰਾ ਨਾਮ ਨੰਦਿਤਾ ਹੈ ਤੇ ਮੈਂ ਖਾਲਸਾ ਕਾਲਜ ਅੰਮ੍ਰਿਤਸਰ ਦੀ ਸਟੂਡੈਂਟ ਹਾਂ ਤੇ ਆਪਾਂ ਇੱਥੇ ਯੂਥ ਲੀਡਰਸ਼ਿਪ ਕੈਂਪ ਲਈ ਆਏ ਹਾਂ ਤੇ ਆਹ ਕੈਂਪ ਸਾਡੇ ਲਈ ਬਹੁਤ ਅੱਛੀ ਇੱਕ ਓਪਰਚੁਨਿਟੀ ਤੌਰ 'ਤੇ ਸਾਬਿਤ ਹੋ ਰਿਹਾ ਹੈ। ਸਾਨੂੰ ਬਹੁਤ ਸਾਰੀਆਂ ਚੀਜ਼ਾਂ ਸਿੱਖਣ ਨੂੰ ਮਿਲ ਰਹੀ ਹੈ। ਸਾਨੂੰ ਮਾਊਂਟੇਨ ਟਰੈਵਲਿੰਗ ਦੇ ਦੌਰਾਨ ਕਿਆ ਰੂਲਸ ਫੋਲੋ ਕਰਨੇ ਚਾਹੀਦੇ, ਸਾਨੂੰ ਉਹ ਸਿੱਖਣ ਨੂੰ ਮਿਲ ਰਿਹਾ ਹੈ।
ਉਹਨਾਂ ਨੂੰ ਵੀ ਕਵਰ ਕਰ।
ਉਹਦੇ ਨਾਲ ਨਾਲ ਜੋ ਇੱਥੇ ਸਾਡੇ ਨਾਲ ਸਟਾਫ ਜੋ ਆਪਣੀ ਡਿਊਟੀ ਨਿਭਾ ਰਿਹਾ ਹੈ, ਉਹ ਸਾਡਾ ਬਹੁਤ ਚੰਗੀ ਤਰ੍ਹਾਂ ਧਿਆਨ ਰੱਖ ਰਿਹਾ ਹੈ। ਸਾਨੂੰ ਵਾਟਰ ਪ੍ਰੋਵਾਈਡ ਕੀਤਾ ਜਾ ਰਿਹਾ ਪੀਣ ਲਈ, ਵਾਸ਼ਰੂਮ ਸਾਨੂੰ ਸਾਫ਼ ਮਿਲ ਰਹੇ ਨੇ ਅਤੇ ਸਾਨੂੰ ਖਾਣਾ ਵੀ ਬਹੁਤ ਅੱਛੇ ਲੈਵਲ 'ਤੇ ਮਿਲ ਰਿਹਾ। ਅਤੇ ਮੈਂ ਇਹੀ ਸਾਰਿਆਂ ਨੂੰ ਕਹੂੰਗੀ ਕਿ ਅਗਰ ਕਿਸੇ ਨੂੰ ਵੀ ਇੱਦਾਂ ਦਾ ਕੈਂਪ ਲਗਾਉਣ ਦਾ ਕਿਤੇ ਵੀ ਮੌਕਾ ਮਿਲੇ ਤਾਂ ਉਹ ਚਾਂਸ ਕੋਈ ਮਿਸ ਨਾ ਕਰੇ। ਆਹ ਇੱਕ ਬਹੁਤ ਹੀ ਜ਼ਿਆਦਾ ਹਾਈਜੀਨਿਕ ਅਤੇ ਹੈਲਦੀ ਲਾਈਫ ਜੀਣ ਦਾ ਇੱਕ ਸਾਨੂੰ ਜ਼ਰੀਆ ਮਿਲਿਆ ਕਿ ਆਪਾਂ ਆਪਣੀ ਲਾਈਫ ਨੂੰ ਕਿੱਦਾਂ ਵਧੀਆ ਬਣਾ ਸਕਦੇ ਹਾਂ। ਅਤੇ ਮੈਂ ਇਹੀ ਚਾਹੂੰਗੀ, ਜ਼ਿਆਦਾ ਤੋਂ ਜ਼ਿਆਦਾ ਜਿੰਨੀਆਂ ਵੀ ਸਪੈਸ਼ਲੀ ਲੜਕੀਆਂ ਹੈ, ਉਹ ਇਹ ਕੈਂਪ ਨੂੰ ਜ਼ਰੂਰ ਜੁਆਇਨ ਕਰਨ। Thank.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਸ਼ਾਈਨਦੀਪ ਕੌਰ ਹੈ ਅਤੇ ਮੈਂ ਸੇਂਟ ਸੋਲਜਰ ਲਾਅ ਕਾਲਜ ਦੀ ਵਿਦਿਆਰਥਣ ਹਾਂ। ਇੱਥੇ ਸਾਡਾ ਯੂਥ ਲੀਡਰਸ਼ਿਪ ਕੈਂਪ ਲੱਗ ਰਿਹਾ ਹੈ, ਜੋ ਕਿ ਬਹੁਤ ਵਧੀਆ ਤਰੀਕੇ ਨਾਲ ਸਫਲਤਾਪੂਰਵਕ ਲੱਗ ਰਿਹਾ ਹੈ ਅਤੇ ਇੱਥੇ ਸਾਡੇ ਇੰਸਟਰਕਟਰ ਅਤੇ ਟੀਚਰ ਸਾਨੂੰ ਬਹੁਤ ਅੱਛੇ ਤਰ੍ਹਾਂ ਲੀਡ ਕਰ ਰਹੇ ਨੇ। ਸਾਨੂੰ ਇੱਥੇ ਖਾਣ ਦੀ, ਨਹਾਉਣ ਦੀ ਅਤੇ ਪਾਣੀ ਦੀ ਫੈਸਿਲਿਟੀ ਬਹੁਤ ਅੱਛੀ ਤਰ੍ਹਾਂ ਪ੍ਰੋਵਾਈਡ ਕਰ ਰਹੇ ਨੇ ਅਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਵੀ ਆ ਕੇ ਵੱਧ ਤੋਂ ਵੱਧ ਇੱਦਾਂ ਦੇ ਕੈਂਪ ਅਤੇ ਐਡਵੈਂਚਰ ਜਿਹੜਾ ਉਹਨੂੰ ਆ ਕੇ ਇੰਜੋਏ ਕਰੋ ਅਤੇ ਸਾਡੇ ਵਾਂਗ ਹੋਪਫੁਲੀ ਤੁਸੀਂ ਵੀ ਇਸ ਨੂੰ ਪਸੰਦ ਕਰੋਗੇ। ਧੰਨਵਾਦ।
ਆਪ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਂ ਦੀਪਾਕਸ਼ੀ ਹੈ, ਮੈਂ B C M school focal point Ludhiana ਦੀ ਵਿਦਿਆਰਥਣ ਹਾਂ। ਇਸ ਕੈਂਪ 'ਤੇ ਆ ਕੇ ਮੈਨੂੰ ਬਹੁਤ ਚੀਜ਼ਾਂ ਐਕਸਪਲੋਰ ਕਰਨ ਦਾ ਮੌਕਾ ਮਿਲਿਆ ਅਤੇ ਇੱਥੇ ਜਾ ਕੇ ਮੈਂ ਨੇਚਰ ਨਾਲ ਵੀ ਜੁੜੀ ਅਤੇ ਮੈਨੂੰ ਇੱਥੇ ਆ ਕੇ ਆਪਣੇ ਬਾਰੇ ਵੀ ਬਹੁਤ ਕੁਝ ਪਤਾ ਲੱਗਿਆ। ਮੈਂ ਸੋਚਦੀ ਸੀ ਮੈਂ ਸਿਰਫ ਤਿੰਨ ਕਿਲੋਮੀਟਰ ਤੁਰ ਸਕਦੀ ਹਾਂ, ਪਰ ਇੱਥੇ ਆ ਕੇ ਮੈਂ ਅਠਾਰਾਂ ਕਿਲੋਮੀਟਰ ਤੁਰ ਚੁੱਕੀ ਹਾਂ and still I am active here. Thank you so much.
ਦੋਸਤੋ, ਹੁਣ ਆਪਾਂ ਆਏ ਕੈਂਪ ਸਾਈਟ ਤੇ ਜਿੱਥੇ ਬੱਚੇ ਰਹਿੰਦੇ ਨੇ। ਤੇ ਮੈਮ, ਜੇ ਗੱਲ ਕਰੀਏ ਇੱਥੇ ਵੀ ਮਤਲਬ ਇਹਨਾਂ ਨੂੰ ਪੂਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਜੀ?
ਬਿਲਕੁਲ ਸਰ, ਇੱਥੇ ਬੱਚਿਆਂ ਨੂੰ ਅਸੀਂ ਸਿਖਾਉਂਦੇ ਹਾਂ ਵੀ ਤੁਸੀਂ ਕਿਵੇਂ ਰਹਿਣਾ ਡੇਲੀ ਲਾਈਫ ਦੇ ਵਿੱਚ।
ਜੀ ਜੀ
ਸਵੇਰੇ ਉੱਠਦੇ ਸਾਰ ਉਹਨਾਂ ਦੀ ਐਕਟੀਵਿਟੀ ਤੋਂ ਪਹਿਲਾਂ ਇਹ ਸਾਰਾ ਆਪਣਾ ਜਿਹੜਾ ਸਮਾਨ ਹੈ ਉਸਨੂੰ ਅਰੇਂਜ ਕਰਕੇ ਜਾਂਦੇ ਆ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਕਿ ਆਪਾਂ ਜੀਵਨ ਵਿੱਚ ਕਿਵੇਂ ਸਫਾਈ ਰੱਖਣੀ ਆ, ਸਾਰੇ ਕੱਪੜੇ ਆਪਣੇ ਸੰਭਾਲਣੇ ਆ।
ਠੀਕ ਹੈ ਜੀ।
ਅਤੇ ਬਹੁਤ ਅੱਛਾ ਕਿਟਲੇ ਆਊਟ ਇਹ ਇੱਕ ਥੀਮ ਦੇ ਉੱਪਰ ਬੇਸਡ ਹੁੰਦਾ ਵਾ।
ਜੀ
ਹਰ ਰੋਜ਼ ਬੱਚੇ ਨਵਾਂ ਥੀਮ ਲੈ ਕੇ ਇਸ ਨੂੰ ਪਰਫੋਰਮ ਕਰਦੇ, ਡੇਲੀ ਦਾ ਕੰਪੀਟੀਸ਼ਨ ਹੁੰਦਾ।
ਠੀਕ ਹੈ ਜੀ। ਮਤਲਬ ਡੇਲੀ ਦਾ ਕੰਪੀਟੀਸ਼ਨ ਹੁੰਦਾ ਬੱਚਿਆਂ ਦੇ ਵਿੱਚ ਜੀ ਵੀ ਕਿਹਨਾਂ ਦੇ ਰੂਮ 'ਚ ਜ਼ਿਆਦਾ ਸਫਾਈ ਹੋਣੀ ਹੈ ਤੇ
ਹਾਂਜੀ, ਫਿਰ ਉਹ 'ਚੋਂ ਆਪਾਂ ਫਸਟ, ਸੈਕਿੰਡ ਐਂਡ ਥਰਡ ਕੱਢਦੇ ਜੀ।
ਠੀਕ ਹੈ ਜੀ, ਐਪਰੀਸ਼ੀਏਸ਼ਨ ਹੁੰਦੀ ਹੈ ਡੇਲੀ ਦੀ।
ਹਾਂਜੀ, ਯੈਸ।
ਜੀ
ਸਰ, ਅੱਜ ਅਸੀਂ ਜਿਹੜਾ ਥੀਮ ਬਣਾਇਆ ਉਹ ਆ ਬਟਰਫਲਾਈ। ਬਟਰਫਲਾਈ ਬਟਰਫਲਾਈ ਜਿਹੜਾ ਆ, ਉਹ ਇਹ ਰਿਪਰੈਜ਼ੈਂਟ ਕਰਦਾ ਕਿ ਕੁੜੀਆਂ ਵੀ ਇਹਨਾਂ ਦੇ ਵਾਂਗੂ ਆਜ਼ਾਦ ਆਕਾਸ਼ ਦੇ ਵਿੱਚ ਉੱਡਣਾ ਚਾਹੁੰਦੀਆਂ ਆ।
ਜੀ। ਲਓ ਵੀ ਦੋਸਤੋ, ਤੇ ਬਹੁਤ ਵਧੀਆ ਲੱਗਿਆ ਇਹ ਕੈਂਪ ਦੇ ਵਿੱਚ ਆ ਕੇ ਵੀ ਬੱਚਿਆਂ ਨੂੰ ਬਹੁਤ ਕੁਝ ਨਵਾਂ ਸਿੱਖਣ ਨੂੰ ਮਿਲਦਾ ਹੈਗਾ। ਤੇ ਜਿਹੜੇ ਵੀ ਬੱਚੇ ਚਾਹੁੰਦੇ ਨੇ ਵੀ ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਹ ਕੈਂਪਾਂ ਦਾ ਅਸੀਂ ਹਿੱਸਾ ਨਹੀਂ ਬਣ ਸਕੇ, ਤੇ ਪੰਦਰਾਂ ਸਾਲ ਤੋਂ ਪੈਂਤੀ ਸਾਲ ਤੱਕ ਮੈਮ, ਤੇ ਤੁਸੀਂ ਹੁਣ ਵੀ ਹਿੱਸਾ ਬਣ ਸਕਦੇ ਹੋ।
ਹਾਂਜੀ ਸਰ।
ਯੁਵਕ ਸੇਵਾਵਾਂ ਪੰਜਾਬ ਦੇ ਕਿਸੇ ਵੀ ਮਤਲਬ ਜ਼ਿਲ੍ਹਾ ਪੱਧਰ ਤੇ ਜਾ ਕੇ ਤੁਸੀਂ ਆਪਣਾ ਨਾਮ ਦਰਜ ਕਰਾ ਸਕਦੇ ਹੋ।
ਸਰ, ਇਹ ਇਹਨਾਂ ਨੇ ਐਨ ਐਸ ਐਸ ਦੇ ਥੀਮ ਦੇ ਉੱਪਰ ਬਣਾਇਆ ਵਾ।
ਜੀ
ਐਨ ਐਸ ਐਸ ਮਤਲਬ ਨੈਸ਼ਨਲ ਸਰਵਿੰਗ ਸਕੀਮ। ਬੱਚਿਆਂ ਨੇ ਮਾਊਂਟੇਨਸ ਬਣਾਏ ਹੋਏ ਆ, ਉੱਥੇ ਰਿਵਰਸ ਸ਼ੋਅ ਕੀਤੀਆਂ ਹੋਈਆਂ, ਹਟਸ ਸ਼ੋਅ ਕੀਤੀਆਂ ਹੋਈਆਂ ਵਾ।
ਜੀ ਜੀ।
ਜੀ।
Good evening sir.
ਜੀ।
सो हमने ये जो थीम बनाया है, इसका पर्पस ये है कि we are representing different cultures.
ਜੀ।
The purpose is that हम बहुत अलग अलग एरिया से, अलग अलग कास्ट और रिलीजन से सभी आए हैं, बट फिर भी हम यहाँ पे यूनाइटली एज अ सिस्टर्स रह रहे हैं विद डीप लव। तो we have shown different cultures. The first one is pheran and it is from Kashmir and it cost from five hundred to five lakh and the speciality is कि ये वुलन के, शीप के वूल से बनता है। The second is suit and it is from Punjab. Suit represent simplicity. The third is western culture clothes, जो आजकल हर लड़की डालती है और उनको एक चीज़ ये कॉन्फिडेंस देती है। Fourth one is trekking suit. The purpose of showing all these is कि जो लड़कियां हैं वो दुल्हन की तरह भी तैयार होकर बैठ सकती हैं, पर वो किसी भी फील्ड में किसी भी तरह का कपड़ा डाल के दुनिया भी जीत सकती हैं।
ਬਿਲਕੁਲ ਜੀ।
And the second thing is कि हम बहुत अलग अलग कल्चर से सारी लड़कियां आई हैं, बट दो दिन में हम लोगों में इतना प्यार है कि हम अपने रूममेट्स के लिए कुछ भी कर सकते हैं। सो जो कल्चर है वो हमें डिवाइड करता है, लेकिन जो हमारा यूनिटी है, प्यार है, वो हमें यूनाइट करता है।
ਜੀ।
That's the purpose of showing different things. Thank you sir, thank you so much.
ਜੀ।